Amritpreet Kaler.
ਮੈਂ ਇੱਥੇ ਆਪਣੀ ਲੜਕੀਆਂ ਦੀ, ਇਸਤਰੀ ਜਾਤੀ ਦੀ ਗੱਲ ਹੀ ਕਰਾਂਗੀ। ਮੇਰੀ ਕਵਿਤਾ ਦਾ ਨਾਮ ਹੈ ਅਹਿਸਾਨ। ਸਿਰ ਮੇਰੇ ਅਹਿਸਾਨ ਬੜੇ ਨੇ, ਕੁਝ ਗੂੜ੍ਹੇ, ਕੁਝ ਫਿੱਕੇ, ਕੁਝ ਕਬਰਾਂ ਜਿਹੇ ਸੁਨਸਾਨ ਬੜੇ ਨੇ, ਅਹਿਸਾਨ ਬੜੇ ਨੇ। ਸਦੀਆਂ ਤੋਂ ਚੱਲੇ ਤਕਰਾਰ ਨੇ ਤੇਰੇ ਨਾਲ, ਲਾਟਾਂ ਨੂੰ ਹੱਥਾਂ 'ਚ ਲੈ ਕੇ ਜੋ ਜਿੱਤੇ, ਸ਼ੂਕ ਦੀਆਂ ਲਹਿਰਾਂ ਦੇ ਤੂਫਾਨ ਬੜੇ ਨੇ ਤੇ ਗੁਮਨਾਮ ਬੜੇ ਨੇ। ਮੇਰੀ ਹਲੀਮੀ, ਮੇਰੀ ਗੁਲਾਮੀ, ਜ਼ਰਬਾਂ ਕਰ ਤੇ ਸਹੀ। ਮੇਰੀ ਹਲੀਮੀ, ਮੇਰੀ ਗੁਲਾਮੀ, ਜ਼ਰਬਾਂ ਕਰ ਤੇ ਸਹੀ, ਉਂਗਲਾਂ 'ਚ ਤੇਰੇ ਤਰਕ ਬੜੇ ਨੇ, ਫਰਕ ਬੜੇ ਨੇ ਤੇ ਤਕਰਾਰ ਬੜੇ ਨੇ, ਮੇਰੇ ਸਿਰ ਅਹਿਸਾਨ ਬੜੇ ਨੇ। ਅਜ਼ਲੋਂ ਲੰਮੀਆਂ ਵਾਟਾਂ ਸੀ ਢੋਈਆਂ, ਪੀਲੇ ਚਿਹਰੇ ਹੱਥੀਂ ਅੱਟਣ, ਪੈਰਾਂ ਵਿੱਚ ਵਿਆਹੀਆਂ ਹੋਈਆਂ, ਵਹਿਮੀ ਨਜ਼ਰਾਂ, ਵਹਿਸ਼ੀ ਕਦਰਾਂ, ਖੌਰੇ ਕੀ ਕੀ ਮਿੱਧੀਆਂ ਸਧਰਾਂ, ਮੰਦਰਾਂ ਅੰਦਰ, ਮਸਜਿਦ ਅੰਦਰ ਹਾੜਿਆਂ ਦੇ ਪੈਦਾਗ ਬੜੇ ਨੇ, ਤਲਖ ਬੜੇ ਨੇ, ਮਾਸ ਨੋਚਦੇ ਕਾਗ ਬੜੇ ਨੇ। ਜਨੂਨੀ ਮਜਲਿਸ ਬੇਪਤ ਕੀਤਾ ਚੀਰ ਹਰਨ ਦੇ ਨਾਸੂਰਾਂ ਨੂੰ, ਹਵਾ ਕੁਰੱਤੀ ਅਜੇ ਨਾ ਮੁੱਕੀ, ਲੰਮੀਆਂ ਤਾਣੀ ਅਜੇ ਵੀ ਸੁੱਤੀ। ਉਂਝ ਤਾਂ ਇੱਥੇ ਪਿਤਾਮੇ ਵਰਗੇ ਵਿਸ਼ਵ ਗੁਰੂ ਮਹਾਨ ਬੜੇ ਨੇ, ਸ਼ੈਤਾਨ ਬੜੇ ਨੇ, ਜਿਸਮਾਂ ਦੇ ਹੈਵਾਨ ਬੜੇ ਨੇ। ਪੌੜੀਆਂ ਬਣੀਆਂ, ਰੀਝਾਂ ਫੁੱਟੀਆਂ, ਮਰ ਮਰ ਮੁੱਕੀਆਂ, ਥੱਕੀਆਂ ਟੁੱਟੀਆਂ, ਨਾਬਰ ਸੁਰ ਦੀਆਂ ਪੈੜਾਂ ਹੇਠਾਂ ਧੌਬਲ ਦੇ ਇਤਿਹਾਸ ਬੜੇ ਨੇ, ਅਹਿਸਾਨ ਬੜੇ ਨੇ। ਨੇਹੁਆ ਤੇ ਹਮਾਸ ਬੜੇ ਨੇ। ਤੀਜੀ ਅੱਖ ਦੇ ਨੇਤਰ ਵਿੱਚੋਂ ਅਗਨ ਜਵਾਲਾ ਜਦੋਂ ਫੁੱਟੇਗੀ, ਤਲੀਏ ਸੂਰਜ ਧਰ ਕੇ ਫਿਰ ਤਾਂ ਉੱਗਣ ਲਈ ਹਿਜਾਬ ਖੜੇ ਨੇ, ਉੱਗਣ ਲਈ ਹਿਜਾਬ ਖੜੇ ਨੇ। ਕਵਿਤਾ ਲਿਖਣਾ ਸ਼ੌਕ ਨਹੀਂ ਮੇਰਾ, ਹਿਜਰੀਂ ਡਾਢੇ ਸੱਲ ਬੜੇ ਨੇ, ਹਿਜਰੀਂ ਡਾਢੇ ਸੱਲ ਬੜੇ ਨੇ, ਹਿਜਰੀਂ ਡਾਢੇ ਸੱਲ ਬੜੇ।